ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਸਰ, ਅੱਜ ਜਿਹੜੀ ਇਹ ਕਾਰਵਾਈ ਹੋਈ ਹੈ ਈ ਰਿਕਸ਼ਾ ਦੇ, ਬਹੁਤ ਵਧੀਆ, ਜਨਤਾ ਨੇ ਬੜਾ ਸਾਥ, ਰਾਤ ਦਾ ਸਾਥ ਮਹਿਸੂਸ ਕੀਤਾ ਹੈ। ਇਹਦੇ ਬਾਰੇ ਕੁਝ ਕਹਿਣਾ ਚਾਹੋਗੇ? ਪੁਲਿਸ ਦੀ ਬੜੀ ਵੱਡੀ ਪੁਲਿਸ ਦੀ ਬੜੀ ਵੱਡੀ ਕਾਮਯਾਬੀ ਹੈ, ਬਹੁਤ ਜ਼ਿਆਦਾ ਭੀੜ ਹੁੰਦੀ ਸੀ।
ਉਹ ਜੀ ਸੰਗਤਾਂ ਇੱਥੇ ਆਉਂਦੀਆਂ ਨੇ ਮੱਥਾ ਟੇਕਣ ਦੂਰੋਂ ਦੂਰੋਂ, ਤੇ ਖਾਲੀ ਈ ਰਿਕਸ਼ਾ ਲਾ ਕੇ ਇੱਥੇ ਬੈਠੇ ਰਹਿੰਦੇ ਆ। ਜਿਹੜਾ ਸਵਾਰੀ ਦਾ ਈ ਰਿਕਸ਼ਾ ਹੁੰਦਾ, ਉਹ ਸਵਾਰੀ ਉਤਾਰ ਕੇ ਚਲੇ ਜਾਂਦਾ, ਬਟ ਜਿਹੜੇ ਖਾਲੀ ਲੱਗਦੇ ਉਹਨਾਂ ਨੂੰ ਅਸੀਂ ਮਨਾ ਕੀਤਾ।
ਕਿਉਂਕਿ ਦਰਬਾਰ ਸਾਹਿਬ ਲੱਖਾਂ ਦੀ ਸੰਗ- ਸੰਗਤ ਆਉਂਦੀ ਹੈ। ਇਹ ਪੰਜਾਬ ਪੁਲਿਸ ਦਾ ਬਹੁਤ ਵੱਡਾ ਉਪਰਾਲਾ, ਬਹੁਤ ਵਧੀਆ, ਬਹੁਤ ਵਧੀਆ ਕੰਮ ਕੀਤਾ ਪੁਲਿਸ ਨੇ।
ਦੇਖੋ ਜੀ, ਸਾਡੀ ਡਿਊਟੀ ਬਣਦੀ ਹੈ, ਡਿਊਟੀ ਅਸੀਂ ਕਰਦੇ ਹਾਂ।
ਬਹੁਤ ਵਧੀਆ, ਇਹੋ ਜਿਹੀ ਡਿਊਟੀ ਹੋਣੀ ਚਾਹੀਦੀ। ਦੇਖੋ ਜੀ, ਬਹੁਤ ਗੰਦ ਪਿਆ ਸੀ, ਤੁਸੀਂ ਵੇਖਿਆ, ਬਹੁਤ ਵਧੀਆ ਕੀਤਾ। ਪੰਜਾਬ ਪੁਲਿਸ ਦਾ ਸਰਾਹਨੀय ਕਦਮ ਹੈ। ਮੈਂ reporter Sunil Kumar, Indian T V news Punjab, Amritsar.